ਕਿੱਧਰੋਂ ਆਏ ਹੋ?
ਅਸੀਂ ਆਏ ਇੱਥੋਂ ਕੱਚੇ ਨੌਸ਼ਹਿਰੇ।
ਕੱਚੇ ਨੌਸ਼ਹਿਰੇ ਹੋ? ਨੌਸ਼ਹਿਰਾ ਵੀ ਕੱਚਾ ਹੈਗਾ?
ਹਾਂ, ਕੱਚਾ ਨੌਸ਼ਹਿਰਾ।
ਸੜਕਾਂ ਕਿੱਦਾਂ ਦੀਆਂ? ਸੜਕ ਕਿੱਦਾਂ ਦੀ ਏ?
ਦਸ ਦਸ।
ਨਹੀਂ, ਤੂੰ ਵੀ ਸੜਕੇ ਆਇਆ ਏ। ਸੜਕ ਕਿੱਦਾਂ ਦੀ ਏ?
ਸੜਕ ਸਾਰੀ ਟੁੱਟੀ ਦੀ ਹੈ।
ਟੁੱਟੀ ਏ?
ਹਾਂਜੀ।
ਤੇ ਕੱਚਾ ਨੌਸ਼ਹਿਰਾ ਤੇ ਕੱਚੀ ਸੜਕ?
ਹਾਂਜੀ।
ਇਹ ਦੱਸਦਾ ਹੀ ਹੈ ਕਿ ਇੱਧਰ ਪਿੰਡ ਦੱਸਦੇ ਆ ਕੋਈ ਕੱਚਾ ਨੌਸ਼ਹਿਰਾ ਵੀ ਪੈਂਦਾ, ਕੋਈ ਪੱਕਾ ਨੌਸ਼ਹਿਰਾ ਤੇ ਕੱਚਾ ਨੌਸ਼ਹਿਰਾ। ਤੇ ਜਿਵੇਂ ਸੜਕ ਕੋਈ ਪੱਕੀ ਪੈਂਦੀ ਆ, ਇੱਕ ਕੱਚੀ ਪੈਂਦੀ ਆ। ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਧਰੋਂ ਆਏ ਹੋ?
ਅਸੀਂ ਜੀ ਆ ਸਾਹਮਣੇ ਕੱਚਾ ਨੌਸ਼ਹਿਰਾ।
ਕੱਚਾ ਨੌਸ਼ਹਿਰਾ, ਪੱਕਾ ਨੌਸ਼ਹਿਰਾ ਕਿੱਧਰ ਹੈ?
ਪੱਕਾ ਨੌਸ਼ਹਿਰਾ ਇੱਧਰ ਅੱਗੇ ਆ। ਇਹ ਸਾਡੇ ਪਿੰਡੋਂ ਆਏ ਦੇ ਆ, ਮਤਲਬ ਇੱਥੇ ਘਰ ਆ ਚਾਰ ਪੰਜ ਪੈਲੀ ਚ ਆ ਸਾਹਮਣੇ।
ਜੀ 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 ਜੀ।
ਹਾਂਜੀ।
ਇਹ ਸੜਕ ਦੇ ਹਾਲਾਤ ਕਿਦਾਂ ਦੇ?
ਬਹੁਤ ਗੰਦੇ ਹਾਲਾਤ ਆ।
ਮਾੜੇ ਹਾਲਾਤ। ਕਦੋਂ ਦੀ ਟੁੱਟੀ ਹੈ?
ਇਹ ਵਾਹਵਾ ਚਿਰ ਦੀ ਟੁੱਟੀ ਦੀ ਹੈ।
ਕਿੰਨੇ ਕੁ ਸਾਲ?
ਯਾਰ, ਅਸੀਂ ਤੇ ਜਦੋਂ ਦੇਖੀਏ ਟੁੱਟੀ ਦੀ ਹੁੰਦੀ ਹੈ।
ਪੰਜ ਸੱਤ ਦਸ ਸਾਲ ਹੋ ਗਏ ਕਿ ਨਹੀਂ?
ਹਾਂ।
ਇਹ ਨਵੀਂ ਸਰਕਾਰ ਵੇਲੇ ਟੁੱਟੀ ਹੈ ਜਾਂ ਪਹਿਲਾਂ ਦੀ?
ਪਹਿਲੇ ਦੀ ਟੁੱਟੀ ਦੀ ਆ।
ਪਹਿਲਾਂ ਹੀ ਟੁੱਟੀ।
ਹਾਂ।
ਇਹ ਦੱਸ ਦਈਏ ਤਸਵੀਰਾਂ ਤੁਹਾਨੂੰ ਵੀ ਇਸ ਵੇਲੇ ਅਸੀਂ ਉਹਨਾਂ ਪਿੰਡਾਂ ਦੀ ਸੜਕਾਂ ਤੇ ਖੜੇ ਆ ਜੋ ਲੋਕ ਇਸ ਬਾਰਡਰ ਏਰੀਏ ਨੂੰ ਬਿਲੋਂਗ ਕਰਦੇ ਆ ਔਰ ਇੱਧਰ ਖੇਤੀ ਨਾਲ ਸੰਬੰਧਿਤ ਲੋਕ ਨੇ, ਜ਼ਿਆਦਾਤਰ ਗੰਨੇ ਦੀ ਕਾਸ਼ਤ ਕਰਨ ਵਾਲੇ ਲੋਕ ਨੇ ਔਰ ਬਾਰਡਰ ਏਰੀਏ ਦੇ ਅਧੀਨ ਆਉਣ ਵਾਲੀਆਂ ਸੜਕਾਂ ਔਰ ਦੀਨਾ ਨਗਰ ਹਲਕਾ, ਹਲਕਾ ਤੁਹਾਡਾ ਦੀਨਾ ਨਗਰ ਹੀ ਹੈ?
ਹਾਂਜੀ ਹਾਂਜੀ।
ਇਹ ਹਲਕਾ ਦੀਨਾ ਨਗਰ ਚ ਪੈਣ ਵਾਲੇ ਪਿੰਡ ਹੈ ਔਰ ਹਲਕਾ ਦੀਨਾ ਨਗਰ ਦਾ ਵਿਕਾਸ ਕਹਿੰਦੇ ਬਹੁਤ ਹੋਇਆ ਸੀ। ਉਹ ਵਿਕਾਸ ਦੀਆਂ ਝਲਕਾਂ ਅਸੀਂ ਵਿਖਾ ਰਹੇ ਹਾਂ ਔਰ ਜੇ ਤੁਹਾਨੂੰ ਇਹ ਝਲਕਾਂ ਚੰਗੀਆਂ ਲੱਗੀਆਂ ਤਾਂ ਤੁਸੀਂ ਇਸ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਭਰਾ ਜੀ, ਕਿੱਧਰੋਂ ਆਏ ਹੋ?
ਮੈਂ ਜੀ ਪਿੰਡੋਂ ਆਣੇ ਆਪਣੇ।
ਕਿਹੜਾ ਪਿੰਡ ਆਪਣਾ?
ਠੱਠੀ ਫਰੀਦਪੁਰ।
ਠੱਠੀ ਫਰੀਦਪੁਰ। ਇੱਥੋਂ ਕਿੰਨੇ ਕਿਲੋਮੀਟਰ?
ਇੱਥੋਂ ਕਿਲੋਮੀਟਰ ਡੇ- ਡੇਢ ਕੁ ਲਗਾ ਲਓ ਤੁਸੀਂ।
ਡੇਢ ਕਿਲੋਮੀਟਰ। ਇਹ ਸੜਕ ਜਿਹੜੀ ਆ ਕਿੱਥੇ ਜਾਂਦੀ ਹੈ?
ਇਹ ਸੜਕ ਤੇ ਅੱਗੇ ਜੀ ਝੌਕੜੇ ਨੂੰ ਨਿਕਲਦੀ ਹੈ।
ਕਿੱਦਾਂ ਦੇ ਹਾਲਾਤ ਆ? ਟੁੱਟੀ ਆ ਕਿ ਬਣੀ ਆ?
ਨਹੀਂ, ਸੜਕ ਤੇ ਟੁੱਟੀ ਹੈ।
ਸਾਰੀ ਟੁੱਟੀ ਆ?
ਹਾਂਜੀ।
ਕਿੰਨੇ ਕੁ ਸਾਲ ਹੋ ਗਿਆ ਟੁੱਟੀ ਨੂੰ?
ਹੋ ਹੀ ਚੱਲਿਆ ਕੋਈ ਦੋ ਸਾਲ।
ਸਿਰਫ ਦੋ ਸਾਲ?
ਹਾਂਜੀ।
ਮੰਨਦੇ ਹੋ?
ਹਾਂਜੀ।
ਦੋ ਸਾਲ ਪਹਿਲਾਂ ਬਣੀ ਸੀ ਇਹ?
ਹਾਂਜੀ, ਪਹਿਲਾਂ ਠੀਕ ਸੀ, ਹੌਲੀ ਹੌਲੀ ਫਿਰ ਖਰਾਬ ਹੁੰਦੀ ਗਈ।
ਹੁਣ ਜ਼ਿਆਦਾ ਖਰਾਬ ਹੈ?
ਹਾਂਜੀ।
ਇਹ ਦੱਸ ਦਈਏ ਅਸੀਂ ਕਿ ਇਸ ਵੇਲੇ ਅਸੀਂ ਬਿਲਕੁਲ ਬਾਰਡਰ ਏਰੀਏ ਦੇ ਕੋਲ, ਗਾਲੜੀ ਤੋਂ ਅੱਗੇ, ਹੈਡ ਤੋਂ ਅੱਗੇ ਠੱਠੀ ਫਰੀਦਪੁਰ ਔਰ ਝਬਕਰੇ ਵਾਲਾ ਇੱਕ ਲਿੰਕ ਰੋਡ ਹੈ ਜੋ ਬਿਲਕੁਲ ਇਹ ਬਾਰਡਰ ਵਾਲੀ ਸੜਕ ਨੂੰ ਮਿਲਦਾ ਹੈ। ਲੇਕਿਨ ਇਹ ਪਿੰਡਾਂ ਦੀ ਸੜਕ ਜਿਹੜੀ ਹੈ ਇਹ ਟੁੱਟੀ ਕਿੰਨੀ ਹੈ, ਜਿੰਨੀ ਤੁਸੀਂ ਕਹਿ ਨਹੀਂ ਸਕਦੇ, ਅੰਦਾਜ਼ਾ ਨਹੀਂ ਲਗਾ ਸਕਦੇ। ਹਾਲਾਤ ਲੋਕਾਂ ਦੇ ਬਹੁਤ ਮਾੜੇ ਆ ਔਰ ਦੱਸ ਦਈਏ ਕਿ ਇਸ ਏਰੀਏ ਦੇ ਲੋਕ ਜ਼ਿਆਦਾਤਰ ਖੇਤੀ ਨਾਲ ਸੰਬੰਧਿਤ ਹੈ। ਬਹੁਤ ਸਾਰੇ ਲੋਕ ਇੱਥੇ ਗੰਨੇ ਦੀ ਕਾਸ਼ਤ ਕਰਦੇ ਆ ਤੇ ਸਾਹਮਣੇ ਦਿਖਾਈ ਦੇ ਰਹੇ ਆ, ਇਹ ਸਭ ਗੰਨੇ ਦੇ ਖੇਤ ਹੈ। ਇੱਥੇ ਨੱਬੇ ਪਰਸੈਂਟ ਤੋਂ ਜ਼ਿਆਦਾ ਲੋਕ ਜਿਹੜੇ ਆ ਗੰਨੇ ਦੀ ਖੇਤੀ ਕਰਦੇ ਆ। ਤਾਂ ਜਦੋਂ ਇਹ ਟਰਾਲੀਆਂ ਲੈ ਕੇ ਆਉਂਦੇ ਆ ਜਾਂ ਇੱਥੇ ਖੇਤੀ ਦੇ ਸੰਦ ਲੈ ਕੇ ਆਉਂਦੇ ਆ ਤਾਂ ਉਹਨਾਂ ਦੇ ਹਾਲਾਤ ਕੀ ਹੁੰਦੇ ਆ, ਉਹਨਾਂ ਬਾਰੇ ਪੂਰੀ ਗੱਲਬਾਤ ਹਰ ਬੰਦੇ ਨੂੰ ਰੋਕਾਂਗੇ।
ਅੰਕਲ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨਹੀਂ, ਲੇਟ ਤੁਸੀਂ ਬਹੁਤ ਹੋ ਜਾਣਾ, ਜੇ ਤੁਹਾਡੀ ਸੜਕ ਬਣੇ ਫਿਰ ਨਹੀਂ ਲੇਟ ਹੋਵੋਗੇ। ਕਿਹੜਾ ਪਿੰਡ ਏ?
ਮੈਂ ਠੱਠੀ।
ਠੱਟੀ ਏ। ਸੜਕ ਕਿੱਦਾਂ ਦੀ ਏ?
Very very bad.
Very bad, ਟੁੱਟੀ ਹੋਈ ਏ।
ਹਾਂ ਜੀ।
ਕਦੋਂ ਤੋਂ ਟੁੱਟੀ ਏ?
ਇਹ ਤਕਰੀਬਨ ਸਾਲ ਹੋ ਗਿਆ, ਸਾਲ ਤੋਂ ਵੱਧ ਹੀ ਹੋ ਗਿਆ।
ਸਾਲ ਹੋਇਆ, ਸਾਲ ਤੋਂ ਵੱਧ ਹੋ ਚੱਲਿਆ, ਪੂਰੀ ਟੁੱਟੀ ਏ।
ਹਾਂ ਹਾਂਜੀ।
ਆ ਇੱਕ ਭਰਾ ਖੜਾ। ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ।
ਇਹ ਭਰਾ ਜੀ, ਇਹ ਸੜਕ ਦੇ ਕੀ ਹਾਲਾਤ ਆ?
ਸੜਕ ਦੇ ਹਾਲਾਤ ਤੁਸੀਂ ਦੇਖਦੇ ਹੋ, ਦੇਖੋ ਵੀ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਇੱਦਾਂ, ਇਹੋ ਇਹੋ ਹਾਲ ਰਹਿੰਦਾ ਇੱਥੇ।
ਜ਼ਿਆਦਾ ਟੁੱਟੀ ਏ।
ਜ਼ਿਆਦਾ ਟੁੱਟੀ, ਬਹੁਤ ਜ਼ਿਆਦਾ।
ਬਦਲਾਅ ਵਾਲੀ ਸਰਕਾਰ ਨੇ ਸੜਕਾਂ ਬਣਾਉਣੀਆਂ ਸੀ, ਇਹਦਾ ਨੰਬਰ ਆਏਗਾ ਬਣਾਉਣ ਵਿੱਚ, ਬਣੇਗੀ ਇਹ?
ਹਾਂਜੀ, ਮੈਨੂੰ ਨਹੀਂ ਲੱਗਦਾ ਕਿਸੇ ਪਾਸਿਓਂ।
ਇਹ ਪਿੰਡ ਕਿਹੜਾ ਏ
ਪਿੰਡ ਇਹ ਅੱਗੇ ਪਿੰਡ ਪੈਂਦਾ ਨਾਲ ਨੌਸ਼ਹਿਰਾ, ਨੌਸ਼ਹਿਰੇ ਤੋਂ ਅੱਗੇ ਨਰੰਗਪੁਰ, ਠੱਠੀ, ਫਰੀਦਪੁਰ, ਜੈਨਪੁਰ।
ਤੁਹਾਡਾ? ਕਿਹੜਾ ਪਿੰਡ ਏ?
ਸਾਡਾ ਪਿੰਡ ਠੱਠੀ ਹੈ ਜੀ।
ਤੇ ਆਹ ਸੜਕ ਕਦੋਂ ਦੀ ਟੁੱਟੀ ਏ?
ਇਹਨੂੰ ਸਾਲ ਦੇ ਵੱਧ ਹੀ ਹੋ ਗਿਆ, ਸਾਲ ਡੇਢ ਸਾਲ ਹੋ ਗਿਆ ਇੱਦਾਂ ਹੀ।
ਸਾਲ ਡੇਢ ਸਾਲ ਹੋ ਗਿਆ।
ਹਾਂਜੀ, ਹਾਲਾਤ ਇਹਦੇ ਇੱਦਾਂ ਹੀ ਆ, ਦੇਖੋ ਕਈ ਵਾਰੀ ਕੰਮ ਕਰ ਜਾਂਦੇ ਆ, ਰਿਪੇਅਰ ਵੀ ਨਹੀਂ ਲੱਗਦੀ ਇਹਦੀ, ਕਿੰਨਾ ਚਿਰ ਹੋਇਆ ਇਹ।
ਹਾਲਾਤ ਕਿੱਦਾਂ ਦੇ ਨੇ? ਨਵੀਂ ਸਰਕਾਰ ਆਈ ਬਦਲਾਅ ਵਾਲੀ, ਉਹ ਕਹਿੰਦੀ ਸੀ ਅਸੀਂ ਸੜਕਾਂ ਬਣਾਉਣੀਆਂ, ਉੱਨੀ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਬਣਨੀਆਂ ਪੰਜਾਬ 'ਚ, ਉਹਦੇ ਵਿੱਚ ਇਹਦਾ ਨੰਬਰ ਆਏਗਾ ਕਿ ਨਹੀਂ ਆਏਗਾ?
ਪਤਾ ਨਹੀਂ, ਮੈਨੂੰ ਨਹੀਂ ਲੱਗਦਾ ਜੀ ਇਹ ਆ ਜਾਏਗਾ। ਪਿੱਛੋਂ ਨਹੀਂ ਵੇਖਣਾ, ਕਿਉਂਕਿ ਏਰੀਆ ਸਾਡਾ ਬੈਕਵਰਡ ਜਿਹਾ ਪੈ ਜਾਂਦਾ ਨਾ, ਇਸ ਕਰਕੇ ਕੋਈ।
ਇਹਦੇ ਵੱਲ ਕੋਈ ਵੇਖਣ ਵੀ ਨਹੀਂ ਆਇਆ ਜੇ। ਬੈਕਵਰਡ ਏਰੀਆ ਸਮਝਦੇ ਹੋ ਤੁਸੀਂ, ਕਿਉਂਕਿ ਇੱਥੇ ਲੋਕ ਕਿਸਾਨੀ ਨਾਲ ਸੰਬੰਧਿਤ ਆ, ਮੱਧਮ ਪਰਿਵਾਰ ਹੈਗੇ ਇੱਥੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਬਾਰਡਰ ਤੋਂ ਕਿੰਨਾ ਕੁ ਹਟਵਾਂ ਪਿੰਡ ਪੈਂਦਾ ਹੈ?
ਬਾਰਡਰ ਤੋਂ ਪੈ ਜਾਂਦਾ ਕੋਈ ਛੇ ਸੱਤ ਕਿਲੋਮੀਟਰ।
ਛੇ ਸੱਤ ਕਿਲੋਮੀਟਰ ਦੀ ਦੂਰੀ ਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਬਾਰਡਰ ਏਰੀਆ 'ਚ ਹੀ ਆਉਂਦੇ ਹੋਵੋਗੇ, ਤੇ ਬਾਰਡਰ ਏਰੀਆ ਦੀਆਂ ਸੜਕਾਂ ਦੇ ਇਹ ਹਾਲਾਤ ਹੈ। ਆਹ ਸੜਕ ਮੇਨ ਬਾਰਡਰ ਦੀ ਹੈ ਤੇ ਹਾਲਾਤ ਤੁਸੀਂ ਵੇਖ ਸਕਦੇ ਹੋ ਵੀ ਲੋਕਾਂ ਦੀ ਪਰੇਸ਼ਾਨੀ ਜਦੋਂ ਹੁੰਦੀ ਆ, ਉਦੋਂ ਵੇਖਣ ਵਾਲੇ ਜਿਵੇਂ ਗੰਨੇ ਦੀ ਕਾਸ਼ਤ ਕਰਦੇ ਆ, ਉਹ ਲੰਘਦੇ ਆ, ਉਹਨਾਂ ਵਾਸਤੇ ਪਰੇਸ਼ਾਨੀ ਕਿੰਨੀ ਕੁ ਰਹਿੰਦੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਉਹ ਕਈ ਟਰਾਲੀਆਂ ਕਈ ਵਾਰੀ ਇੱਥੇ ਪਲਟ ਵੀ ਜਾਂਦੀਆਂ ਨੇ, ਇੱਦਾਂ ਹੋ ਜਾਂਦਾ।
ਠੀਕ ਹੈ, ਧੰਨਵਾਦ।
ਠੀਕ ਹੈ ਜੀ।
ਆ ਤਸਵੀਰਾਂ ਫੇਰ ਤੁਹਾਡੇ ਨਾਲ ਸਾਂਝੀਆਂ ਕਰ ਦਈਏ, ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਅਸੀਂ ਜਦੋਂ ਗਲੜੀ ਹੈਡ ਤੋਂ ਆਉਂਦੇ ਆ ਤਾਂ ਫਿਰ ਇਹ ਠੱਠੀ ਫਰੀਦਪੁਰ ਵਾਲਾ ਝਬਕਰੇ ਵਾਲਾ ਰੋਡ ਹੈ, ਇਹ ਲਿੰਕ ਰੋਡ ਪੈਂਦਾ, ਪਿੰਡਾਂ ਦੇ ਵਿੱਚ ਦੀ ਹੋ ਕੇ ਝਬਕਰੇ ਜਾਂਦਾ। ਔਰ ਇਹ ਸੜਕ ਦੇ ਹਾਲਾਤ ਕਿੱਦਾਂ ਦੇ ਆ, ਇਹ ਤੁਹਾਨੂੰ ਦੱਸ ਰਹੇ ਆ। ਬੰਦਾ ਹਰ ਇੱਕ ਰੋਕਾਂਗੇ, ਕੋਈ ਵੀ ਆਉਣ ਜਾਣ ਵਾਲਾ ਹਰ ਇੱਕ ਨੂੰ ਹੱਥ ਦੇਵਾਂਗੇ ਔਰ ਤੁਹਾਨੂੰ ਪੂਰੀ ਚਾਨਣਾ ਪਾਵਾਂਗੇ ਕਿ ਬਦਲਾਅ ਵਾਲੀ ਸਰਕਾਰ ਜਿਹੜੀ ਆ ਉਸ ਨੇ ਇਸ ਦਾ ਪੈਚ ਵਰਕ ਕਰਨਾ ਜਾਂ ਨਹੀਂ ਕਰਨਾ। ਬਣਨੀ ਤਾਂ ਬੜੀ ਦੂਰ ਹੈ, ਬਣਨ ਵਾਲੇ ਭੁਲੇਖੇ ਆ, ਉਹ ਤੁਹਾਡੇ ਆਪਣੇ ਆਪ ਹੀ ਨਿਕਲ ਜਾਣੇ ਆ, ਬਣੇਗੀ ਜਾਂ ਨਹੀਂ। ਲੇਕਿਨ ਬਦਲਾਅ ਦੀ ਗੱਲ ਕਰੀਏ ਕਿ ਬਦਲਾਅ ਵਾਲੀ ਸਰਕਾਰ ਨੇ ਪੈਚ ਵਰਕ ਕਰਨਾ ਜਾਂ ਨਹੀਂ ਕਰਨਾ, ਇਹਦੇ ਬਾਰੇ ਜਾਣਕਾਰੀ ਲੋਕਾਂ ਤੋਂ ਲੈਂਦੇ ਆ। ਸ਼ਖਸ ਹਰ ਇੱਕ ਨੂੰ ਰੋਕਾਂਗੇ। ਦੱਸ ਦਈਏ ਕਿ ਇਹ ਪਿੰਡਾਂ ਦੇ ਲੋਕ ਨੇ ਔਰ ਬਾਰਡਰ ਏਰੀਏ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਪੈਂਦੇ ਆ। ਤਾਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਗੰਨੇ ਦੀ ਕਾਸ਼ਤ ਵਾਲੇ, ਫਿਰ ਦੁਬਾਰਾ ਅਸੀਂ ਤੁਹਾਨੂੰ ਚਾਨਣਾ ਪਾ ਦਈਏ ਕਿ ਇਹ ਗੰਨੇ ਦੀ ਕਾਸ਼ਤ ਕਰਦੇ ਆ ਔਰ ਗੰਨੇ ਦੀ ਕਾਸ਼ਤ ਕਰਨ ਵਾਲੇ ਲੋਕ ਇੱਥੋਂ ਜਦੋਂ ਗੰਨਾ ਕੱਢਦੇ ਆ, ਖੇਤੀ ਕੱਢਦੇ ਆ, ਤਾਂ ਫਿਰ ਉਹਨਾਂ ਵਾਸਤੇ ਮੁਸੀਬਤਾਂ ਆਉਂਦੀਆਂ। ਔਰ ਲੰਬਾ ਸਮਾਂ ਗੁਰਦਾਸਪੁਰ ਜ਼ਿਲ੍ਹਾ ਔਰ ਹਲਕਾ ਦੀਨਾਨਗਰ ਚ ਪੈਣ ਵਾਲੇ ਪਿੰਡ ਜਿਹੜੇ ਆ, ਉਹਨਾਂ ਦੇ ਹਾਲਾਤ ਵਿਖਾ ਰਿਹਾ ਤੁਹਾਨੂੰ।
ਗੁਰਦਾਸਪੁਰ ਹਲਕੇ 'ਚ ਪੈਣ ਵਾਲੇ ਪਿੰਡਾਂ ਦੇ ਵੀ ਹਾਲਾਤ ਵਿਖਾਵਾਂਗੇ। ਫਿਲਹਾਲ ਤੁਹਾਨੂੰ ਅਸੀਂ ਦੀਨਾ ਨਗਰ ਦੇ ਹਲਕੇ ਦੇ ਪੈਣ ਵਾਲੇ ਪਿੰਡਾਂ ਦੇ ਹਾਲਾਤ, ਤਾਂ ਪੂਰੀਆਂ ਸੜਕਾਂ ਟੁੱਟੀਆਂ ਨੇ। ਸਰਕਾਰਾਂ ਕੀ ਕਰ ਰਹੀਆਂ ਨੇ, ਬਣਾਉਣਗੀਆਂ ਜਾਂ ਨਹੀਂ ਬਣਾਉਣਗੀਆਂ, ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਇਹ ਸੜਕਾਂ ਕਦੋਂ ਬਣਨਗੀਆਂ, ਪੈਚ ਵਰਕ ਵੀ ਹੋਵੇਗਾ ਜਾਂ ਨਹੀਂ? ਬਣਨਾ ਤੇ ਬੜੀ ਦੂਰ ਹੈ। ਫੇਰ ਦੁਬਾਰਾ ਉਹੀ ਰਿਪੀਟ ਕਰਦੇ ਆ ਆਪਾਂ, ਕਿਉਂਕਿ ਸਾਨੂੰ ਜਿੰਨਾ ਕੁ ਗਿਆਨ ਆ ਅਸੀਂ ਉਨੀ ਗੱਲ ਕਰਦੇ ਹਾਂ ਕਿ ਸਰਕਾਰ ਨੇ ਬਣਾਉਣੀਆਂ ਤਾਂ ਬਹੁਤ ਦੂਰ ਹੈ, ਲੇਕਿਨ ਪੈਚ ਵਰਕ ਜਿਹੜਾ ਹੈ ਉਹ ਬਹੁਤ ਜ਼ਰੂਰੀ ਸੀ। ਇਹਨਾਂ ਪਿੰਡਾਂ ਦੇ ਬੱਚੇ ਸਕੂਲਾਂ ਨੂੰ ਜਾਂਦੇ ਆ, ਜੋ ਪਰੇਸ਼ਾਨੀ ਉਹਨਾਂ ਨੂੰ ਆਉਂਦੀ ਹੈ, ਬਹੁਤ ਵੱਡੀ ਪਰੇਸ਼ਾਨੀ ਚੋਂ ਦੀ ਲੰਘਦੇ ਨੇ ਇਹ ਲੋਕ। ਔਰ ਫੇਰ ਦੱਸ ਦਈਏ ਕਿ ਬਾਰਡਰ ਏਰੀਏ ਨੂੰ ਪੈਣ ਵਾਲੇ ਇਹ ਲੋਕ, ਬਾਰਡਰ ਏਰੀਆ ਜਦੋਂ ਸਾਡਾ ਇੱਕ ਸਰਟੀਫਿਕੇਟ ਬਣਦਾ ਇਸ ਏਰੀਏ ਦਾ, ਤਾਂ ਉੱਥੇ ਬਾਰਡਰ ਏਰੀਆ ਦਾ ਸਰਟੀਫਿਕੇਟ ਹੋ ਜਾਂਦਾ, ਨਾਲ ਲੱਗਦਾ ਕਿ ਅਸੀਂ ਬਾਰਡਰ ਏਰੀਏ ਚ ਆਉਂਦੇ ਹਾਂ, ਸਾਨੂੰ ਕੁਝ ਸਹੂਲਤਾਂ ਮਿਲਦੀਆਂ। ਸਹੂਲਤਾਂ ਸਾਨੂੰ ਕਿਹੜੀਆਂ ਮਿਲਦੀਆਂ? ਆ ਟੁੱਟੀਆਂ ਸੜਕਾਂ ਆ ਸਹੂਲਤ ਹੈ। ਕੁਝ ਮਿਲਦੀਆਂ ਹੋਣਗੀਆਂ, ਜਿਵੇਂ ਅਸੀਂ ਨੌਕਰੀ ਕਰਦੇ ਆ ਜਾਂ ਕਿਤੇ ਆ ਜਾਂ ਕੋਈ ਸਾਨੂੰ ਸਬਸਿਡੀਆਂ ਆਉਂਦੀਆਂ, ਉੱਥੇ ਬਾਰਡਰ ਏਰੀਏ ਦੀ ਆਉਂਦੀ ਸਹੂਲਤਾਂ। ਲੇਕਿਨ ਆਹ ਤੁਹਾਨੂੰ ਦੱਸ ਦਈਏ ਕਿ ਆਹ ਕੀ ਹੈ, ਆਹ ਸੜਕ ਟੁੱਟੀ ਹੈ। ਇੱਕ ਮਿੰਟ ਇੱਥੇ ਰੋਕ। ਇਹ ਭਰਾ ਰੇੜਾ ਲੈ ਕੇ ਆਇਆ, ਇਹਦੇ ਨਾਲ ਗੱਲ ਕਰਦੇ ਆ। ਭਰਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਭਰਾ ਜੀ, ਇਹ ਸੜਕ ਕਿੱਦਾਂ ਦੀ ਹੈ?
ਇਹ ਬਹੁਤ ਮਾੜੀ ਸੜਕ ਹੈ ਜੀ।
ਕਿੰਨਾ ਸਮਾਂ ਹੋ ਗਿਆ ਇਸ ਸੜਕ ਟੁੱਟੀ ਨੂੰ?
ਇਹਨੂੰ ਕਾਫੀ ਚਿਰ ਹੀ ਹੋ ਗਿਆ, ਕੋਈ ਦੋ ਚਾਰ ਸਾਲ ਹੋ ਗਿਆ, ਚਾਰ ਪੰਜ ਸਾਲ।
ਦੋ ਚਾਰ ਸਾਲ ਹੋ ਗਏ ਆ।
ਹਾਂਜੀ।
ਤੇ ਕਦੋਂ ਤੋਂ ਲੈ ਕੇ ਤੁਸੀਂ ਇੱਧਰ ਆਉਂਦੇ ਜਾਂਦੇ ਹੋ?
ਮੈਨੂੰ ਹੋਏਗਾ ਕੋਈ ਸੱਤ ਅੱਠ ਸਾਲ।
ਸੱਤ ਅੱਠ ਸਾਲ। ਤੇ ਇਹ ਸੜਕ ਜਦੋਂ ਟੁੱਟੀ ਆ ਤੇ ਨਵੀਂ ਸਰਕਾਰ ਬਦਲਾਅ ਵਾਲੀ ਆਈ, ਕਹਿੰਦੇ ਅਸੀਂ ਬਣਾਉਣੀ ਆ, ਬਣਾਉਣਗੇ ਜਾਂ ਨਹੀਂ ਬਣਾਉਣਗੇ?
ਨਹੀਂ ਬਣਾਉਣਗੇ, ਮੁਸ਼ਕਲ ਹੀ ਆ।
ਮੁਸ਼ਕਲ ਹੈ।
ਹਾਂਜੀ।
ਪੁਰਾਣੀ ਸਰਕਾਰ ਤੇ ਆਸ ਆ ਉਹ ਬਣਾਏਗੀ।
ਹਾਂਜੀ, ਉਹ ਬਣਾਈ।
ਚਲੋ ਧੰਨਵਾਦ। ਔਰ ਦੱਸ ਦਈਏ ਕਿ ਇਹ ਅਸੀਂ ਪਿੰਡਾਂ ਦੇ ਹਰ ਬੰਦੇ ਨੂੰ, ਹਰ ਸ਼ਖਸ ਨੂੰ ਰੋਕਾਂਗੇ ਔਰ ਇਹ ਚਾਨਣਾ ਤੁਹਾਡੇ ਤੱਕ ਜ਼ਰੂਰ ਪਾਵਾਂਗੇ ਕਿ ਇਹ ਸੜਕਾਂ ਬਣ ਗਈਆਂ ਜਾਂ ਨਹੀਂ ਬਣ। ਭਾਜੀ ਇੱਕ ਮਿੰਟ, ਇਸ਼ਾਰਾ ਵੇਖਿਓ ਇਧਰ ਆ ਜੀ। ਭਰਾ ਜੀ, ਕਿਹੜਾ ਪਿੰਡ ਆਪਣਾ?
ਖੁੱਥੀ ਜੀ।
ਇਧਰੋਂ ਕਿੱਧਰੋਂ ਆਏ?
ਮੈਂ ਕਰਾ ਟਰੈਕਟਰ ਕਰਾ ਕਰਾ ਲਾ ਗਿਆ।
ਟਰੈਕਟਰ ਵੱਲੋਂ ਆਏ ਹੋ? ਇਹ ਸੜਕ ਦੇ ਹਾਲਾਤ ਕਿੱਦਾਂ ਦੇ ਆ?
ਬਹੁਤ ਮਾੜੇ ਜੀ।
ਟੁੱਟੀ ਹੈ?
ਹਾਂਜੀ।
ਤੇ ਕਦੋਂ ਤੋਂ ਲੈ ਕੇ ਇਦਾਂ ਟੁੱਟੀ ਹੈ?
ਮੈਨੂੰ ਤਾਂ ਕਈ ਸਾਲ ਹੀ ਹੋ ਗਿਆ ਵੇਖਦਿਆਂ ਨੂੰ ਜੀ।
ਕਈ ਸਾਲ ਹੋ ਗਏ ਆ।
ਹਾਂਜੀ।
ਕੁਝ ਲੋਕ ਤੇ ਕਹਿੰਦੇ ਸਾਲ ਕੀ ਹੋਇਆ।
ਨਹੀਂ, ਮੈਨੂੰ ਤੇ ਕੋਈ ਪੰਜ ਚਾਰ ਸਾਲ ਹੀ ਹੋ ਗਏ, ਇਹੋ ਹਾਲ ਹੀ ਹੈ ਇੱਥੇ।
ਇਹੋ ਹਾਲ ਹੀ ਆ।
ਹਾਂਜੀ।
ਇਹ ਪਹਿਲੀ ਸਰਕਾਰ ਵੇਲੇ ਦੀ ਟੁੱਟੀ ਆ ਕਿ ਜਾਂ ਹੁਣ ਹੀ ਟੁੱਟੀ ਆ?
ਨਹੀਂ, ਇੰਨੀ ਹੁਣ ਮੈਨੂੰ ਜਾਣ
ਨਹੀਂ, ਜ਼ਿਆਦਾਤਰ ਗਿਆਨ ਜਿੰਨਾ ਕੁ ਹੈਗਾ ਉਹਨਾਂ ਦੇ।
ਨਹੀਂ, ਇਹ ਪਹਿਲੋਂ ਤੋਂ ਹੀ ਆ, ਨਵੇਂ ਨਹੀਂ ਆ, ਇੱਦਾਂ ਹੀ ਆ, ਟੋਟੇ ਆ ਵਿੱਚੋਂ, ਆ ਟੁੱਟੀ ਆ, ਅੱਗੇ ਠੀਕ ਆ ਕੋਈ ਟੁ-
ਗੱਲ ਕਿ ਟੁੱਟੀ ਜ਼ਿਆਦਾ ਤੇ ਜਿਹੜੇ ਕਿਸਾਨੀ ਕਰਦੇ ਆ ਲੋਕ, ਉਹਨਾਂ ਵਾਸਤੇ ਪਰੇਸ਼ਾਨੀ ਕਿੰਨੀ?
ਪਰੇਸ਼ਾਨੀ ਆ ਜੀ, ਵੇਖੋ ਦਸ ਮਿੰਟ ਦਾ ਰਾਹ ਆ, ਗੰਨੇ ਦੀਆਂ ਟਰਾਲੀਆਂ ਜਾਣੀਆਂ ਕਈ ਕੁਝ।
ਗੰਨੇ ਬੜਾ ਔਖਾ।
ਹਾਂਜੀ, ਔਖਾ ਹੀ ਆ ਜੀ।
ਇਹ ਦੱਸ ਦਈਏ ਅਸੀਂ ਹਾਲਾਤ ਕੀ ਦੁਬਾਰਾ ਤੁਹਾਡੇ ਨਾਲ ਚਾਨਣਾ ਜਿਹੜਾ ਉਹ ਪਾ ਦਈਏ, ਤੁਹਾਨੂੰ ਸਾਂਝੀ ਕਰ ਦਈਏ ਗੱਲਬਾਤ ਕਿ ਇਹ ਰੋਡ ਜਿਹੜੀ ਆ ਇਹ ਲਿੰਕ ਰੋਡ ਹੈ ਔਰ ਇਹ ਰੋਡ ਜਿਹੜੀ ਆ ਝਬਕਰੇ ਨੂੰ ਜਾਂਦੀ ਆ। ਦੱਸ ਦਈਏ ਕਿ ਜਦੋਂ ਝਬਕਰੇ ਨੂੰ ਜਾਣ ਵਾਲੀ ਰੋਡ ਲਿੰਕ ਰੋਡ ਹੈ, ਇੱਕ ਪਿੰਡਾਂ ਵਾਸਤੇ ਸਹੂਲਤ ਦਿੱਤੀ ਆ ਔਰ ਪਿੰਡਾਂ ਦੇ ਲੋਕਾਂ ਨੇ ਮੰਡੀ ਬੋਰਡ ਦੇ ਅਧੀਨ ਆਉਣ ਵਾਲੀਆਂ ਸੜਕਾਂ ਤੋਂ ਮੰਡੀ ਨੂੰ ਜਾਣਾ ਹੈ ਔਰ ਫਿਰ ਦਾਣੇ ਕਿਵੇਂ ਲੈ ਕੇ ਜਾਣਾ ਹੈ। ਬਦਲਾਅ ਵਾਲੀ ਸਰਕਾਰ ਬਾਰੇ ਕਮੈਂਟ ਤੁਸੀਂ ਕਰਿਓ ਕਿ ਬਦਲਾਅ ਵਾਲੀ ਸਰਕਾਰ ਇਹ ਸੜਕਾਂ ਨੂੰ ਬਣਾਵੇਗੀ ਜਾਂ ਨਹੀਂ, ਪੈਚ ਵਰਕ ਕਰੇਗੀ ਜਾਂ ਨਹੀਂ, ਇਸ ਬਾਰੇ ਚਾਨਣਾ ਤੁਸੀਂ ਪਾਉਣਾ ਹੈ। ਔਰ ਗੱਲਬਾਤ ਅਸੀਂ ਤੁਹਾਡੇ ਨਾਲ ਅਕਸਰ ਹੀ ਸਾਂਝੀ ਕਰਦੇ ਰਹਿੰਦੇ ਹਾਂ, ਲੇਕਿਨ ਦੱਸ ਦਈਏ ਕਿ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਹਲਕਾ ਦੀਨਾਨਗਰ ਦੀ ਗੱਲ ਕਰ ਦੀਨਾਨਗਰ ਹਲਕੇ ਦੀਆਂ ਸੜਕਾਂ ਦੇ ਕੀ ਹਾਲਾਤ ਹੈ, ਅਸੀਂ ਬਾਰ-ਬਾਰ ਇਹੀ ਵਿਖਾਉਂਦੇ ਹਾਂ।